ਮੋਦਗਿੱਲ ਜੀ, ਜਿਹੜੇ ਬਹੁਤ ਲੰਮਾ ਤਜਰਬਾ ਜੀ ਉਹਨਾਂ ਨੂੰ ਪੀਐਸਐਮਯੂ ਵਿੱਚ, ਸਾਨੂੰ ਮਤਲਬ ਇਹਨਾਂ ਤੋਂ ਕਾਫੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਦੇਖੋ, ਅਸੀਂ ਕੰਮ ਪੀਐਸਐਮਯੂ ਚ ਪਹਿਲਾਂ ਵੀ ਕਰਦੇ ਸੀ। ਮੈਂ ਪੀਐਸਐਮਯੂ ਦਾ ਹੁਣ ਤੋਂ ਤਿੰਨ ਚਾਰ ਪੰਜ ਸਾਲ ਪਹਿਲਾਂ ਸੂਬਾ ਪ੍ਰੈਸ ਸਕੱਤਰ ਵੀ ਰਿਹਾ, ਪਰ ਅਸੀਂ ਬੜੀ ਇਮਾਨਦਾਰੀ ਨਾਲ ਕੰਮ ਕਰਦੇ ਰਹੇ ਹਾਂ। ਪਿਛਲੇ ਥੋੜੇ ਟਾਈਮ ਤੋਂ ਥੋੜਾ ਜਿਹਾ ਅਸੀਂ ਨਹੀਂ ਟੱਚ ਰਹੇ, ਚਲੋ ਮਾਫੀ ਚਾਹੁੰਦੇ ਹਾਂ ਅਸੀਂ। ਜਿਸ ਦਿਨ ਤੋਂ ਮੈਂ ਬਤੌਰ ਸੂਬਾ ਪ੍ਰਧਾਨ ਸਿੱਖਿਆ ਵਿਭਾਗ ਵੱਲੋਂ ਆਪਦਾ ਜੋ ਚਾਰਜ ਸੰਭਾਲਿਆ, ਉਸ ਦਿਨ ਤੋਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਹੁਣ ਅਸੀਂ ਤੁਹਾਡੇ ਨਾਲ, ਤੁਸੀਂ ਮੈਨੂੰ ਫੋਨ ਨਹੀਂ ਕਰਨਾ, ਸਿਰਫ ਮੈਸੇਜ ਕਰਨਾ, ਕਿਉਂਕਿ ਸਟੇਟ ਦੀ ਕੋਈ ਟੀਮ ਹੁੰਦੀ ਆ, ਜੇ ਉਹ ਸਾਰਿਆਂ ਨੂੰ ਫੋਨ ਕਰਨ ਲੱਗ ਗਈ ਤਾਂ ਉਹਨਾਂ ਲਈ ਬਹੁਤ ਇੱਕ ਵੱਡੀ ਗੱਲ ਹੋ ਜਾਂਦੀ ਆ। ਮੈਂ ਕਿਹਾ ਸਾਨੂੰ ਕੋਈ ਨਾਰਾਜ਼ਗੀ ਨਹੀਂ ਹੋਊਗੀ, ਤੁਸੀਂ ਜਦੋਂ ਸਾਨੂੰ ਜਿਸ ਵੇਲੇ ਵੀ ਜਦੋਂ ਵੀ ਬੁਲਾਓਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਬਾਕੀ ਮੈਂ ਵੈਸੇ ਇੰਨਾ ਸੀਨੀਅਰ ਤਾਂ ਹੈ ਨਹੀਂ, ਬਾਕੀ ਡਿਪਾਰਟਮੈਂਟਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਜਾਂ ਸਕੱਤਰ ਸਾਹਿਬਾਨ ਜੋ ਵੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਜਿਹੜਾ ਆਪਣਾ ਇਹ ਇਕੱਠ ਆ ਇਹਨੂੰ ਆਪਾਂ ਕਾਫੀ ਵਧਾ ਸਕਦੇ ਹਾਂ। ਦੇਖੋ, ਅਸੀਂ ਸਿੱਖਿਆ ਵਿਭਾਗ ਤੋਂ ਆਏ ਹਾਂ ਤਾਂ ਅਸੀਂ ਘੱਟੋ ਘੱਟ ਆਪਣੀ ਪੂਰੀ ਕੋਸ਼ਿਸ਼ ਕਰਕੇ ਆਏ ਹਾਂ ਕਿ ਜਿੰਨੇ ਵੱਧ ਤੋਂ ਵੱਧ ਸਾਥੀ ਲੈ ਕੇ ਜਾਈਏ ਤਾਂ ਅਸੀਂ ਲੈ ਕੇ ਆਏ ਹਾਂ। ਬਾਕੀ ਰਹੀ ਗੱਲ ਮੰਗਾਂ ਦੀ, ਮੰਗਾਂ ਜਿਹੜੀਆਂ ਕੋਈ ਬਹੁਤੀ ਵੱਡੀ ਵੱਡੀਆਂ ਕੋਈ ਆਪਣੀਆਂ ਮੰਗਾਂ ਨਹੀਂ। ਪੁਰਾਣੀ ਪੈਨਸ਼ਨ, ਬਾਕੀ ਦੇਖੋ ਪੁਰਾਣੀ ਪੈਨਸ਼ਨ ਬਾਕੀ ਸਰਕਾਰਾਂ ਨੇ ਜਿੱਦਾਂ ਆਲੇ ਦੁਆਲੇ ਆਪਣੇ ਕਈ ਸਟੇਟਾਂ ਨੇ ਉਹਨਾਂ ਨੇ ਦੇ ਦਿੱਤੀ। ਆਪਾਂ ਹੀ ਇਹ ਸਰਕਾਰ ਬਣਾਉਣੇ ਵਾਲੇ ਆਪਾਂ ਆਪਾਂ ਹੀ ਬਣਾਈ ਸੀ ਮੂਹਰੇ ਹੋ ਕੇ ਵੀ ਹਾਂ ਜੀ ਬਦਲਾਅ ਆਊਗਾ, ਪਰ ਸਾਨੂੰ ਪਹਿਲਾਂ ਇਹ ਲੱਗਦਾ ਸੀ ਵੀ ਹੁਣ ਸਾਨੂੰ ਆਹ ਰੈਲੀਆਂ ਰੂਲੀਆਂ ਕਰਨ ਦੀ ਲੋੜ ਲੋੜ ਨਹੀਂ ਪੈਣੀ, ਸਾਡੇ ਕੰਮ ਆਪਣੇ ਆਪ ਹੀ ਸਰਕਾਰ ਨੇ ਕਰ ਦਿਆ ਕਰਨੇ ਆ ਕਿ ਉਹਨਾਂ ਨੂੰ ਇਹ ਚੀਜ਼ਾਂ ਸਾਰੀਆਂ ਦਾ ਪਤਾ ਵੀ ਹਾਂ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੇ। ਪਰ ਹਜੇ ਵੀ ਸਰਕਾਰ ਕੋਲ ਟਾਈਮ ਆ, ਜੇ ਉਹ ਚਾਹਣ ਤਾਂ ਹਜੇ ਵੀ ਆਪਣੇ ਨਾਲ ਸਾਨੂੰ ਜੋੜ ਕੇ ਰੱਖ ਸਕਦੇ ਆ। ਹਜੇ ਹੈਗਾ ਸਾਲ ਦਾ ਟਾਈਮ, ਕੋਈ ਸਾਡੀਆਂ ਮੰਗਾਂ ਬਹੁਤੀਆਂ ਨਹੀਂ। ਬਾਕੀ ਮੰਗਾਂ ਬਾਰੇ ਤਾਂ ਸਾਡੇ ਸਾਥੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ। ਸਾਡੀਆਂ ਦੋ ਤਿੰਨ ਤਾਂ ਛੋਟੀਆਂ ਛੋਟੀਆਂ ਇਹੋ ਜਿਹੀਆਂ ਮੰਗਾਂ ਨੇ, ਜਿਵੇਂ ਇੱਕ ਮੰਗ ਆ ਕੈਪਟਨ ਦੀ, ਉਹ ਮੰਗ ਕਿੰਨੀ ਛੋਟੀ ਹੈ, ਜੇ ਸਰਕਾਰ ਨੇ ਜੇ ਕਰਨੀ ਹੋਵੇ ਤਾਂ ਇੱਕ ਇੱਕ ਟਿੱਕ ਮਾਰਨ ਵਾਲੀ ਗੱਲ ਆ। ਜਿਹੜਾ ਪਹਿਲਾਂ ਪੱਤਰ ਜਾਰੀ ਹੋਇਆ ਸੀ ਗਿਆਰਾਂ ਦੇ ਵਿੱਚ, ਉਹ ਪੱਤਰ ਨੂੰ ਹੀ ਹੁਣ ਲਿਖਣਾ ਵੀ ਇਹ ਪੱਤਰ ਪਹਿਲਾਂ ਦੀ ਤਰ੍ਹਾਂ ਪੱਚੀ ਤੱਕ ਇਹ ਲਾਗੂ ਕੀਤਾ ਜਾਂਦਾ, ਜਿਹਦੇ ਵਿੱਚ ਕੰਪਿਊਟਰ ਟ੍ਰੇਨਿੰਗ ਇਹਨਾਂ ਦੀ ਕੀਤੀ ਜਾਂਦੀ ਹੈ, ਕੋਈ ਉਹ 'ਚ ਨਵਾਂ ਨਹੀਂ ਕਰਨਾ, ਪਹਿਲਾਂ ਪੱਤਰ ਜਾਰੀ ਹੋਇਆ ਹੋਇਆ। ਉਸ ਤੋਂ ਅੱਗੇ ਇੱਕ ਸਾਡੀ ਹੁਣ ਦੇਖੋ ਤੁਸੀਂ ਇੱਕ ਜਿਹੜੀ ਗਲਤੀ ਆ, ਉਹ ਜਾਣਬੁੱਝ ਕੇ ਵੀ ਕਈ ਵਾਰੀ ਕਈ ਬੰਦੇ ਪਾਲਦੇ ਆ। ਇੱਕ ਵਿਧਵਾ ਕਰਮਚਾਰੀਆਂ ਲਈ ਪੱਤਰ ਜਾਰੀ ਹੋਇਆ ਸੀ ਵੀ ਜਿਹੜੇ ਪੰਜਾਹ ਸਾਲ ਤੋਂ ਉੱਪਰ ਵਿਧਵਾ ਨੇ ਜਾਂ ਉਹਨਾਂ ਨੂੰ ਆ, ਉਹਨਾਂ ਨੂੰ ਟਾਈਮ ਟੈਸਟ ਤੋਂ ਛੋਟ ਆ। ਉਹ ਪੱਤਰ ਦੇ ਇੱਕ ਥੱਲੇ ਆ ਕੇ ਲਾਈਨ ਪਾਤੀ ਵੀ ਇਹ ਆ- ਹੁਕਮ ਅੱਜ ਦੀ ਮਿਤੀ ਤੋਂ ਲਾਗੂ ਹੋਣਗੇ। ਕੀ ਗੱਲ, ਪਹਿਲਾਂ ਜਿਹੜੀਆਂ ਵਿਧਵਾ ਨੇ ਉਹ ਵਿਧਵਾ ਨਹੀਂ ਮੰਨਦੇ? ਇਹ ਮਤਲਬ ਛੋਟੀਆਂ ਛੋਟੀਆਂ ਗੱਲਾਂ, ਇਹੋ ਜਿਹੀਆਂ ਮੰਗਾਂ ਤੋਂ ਸਰਕਾਰ ਦੋ ਸਕਿੰਟ 'ਚ ਹੀ ਪੂਰੀਆਂ ਕਰ ਸਕਦੀ ਆ। ਚਲੋ ਬਾਕੀ ਹੋਰ ਕੋਈ ਹੋ ਸਕਦਾ ਕਿਸੇ ਚ ਵੱਧ ਘੱਟ ਕਰਨਾ ਪਵੇ, ਉਹਨੂੰ ਟਾਈਮ ਲੱਗ ਸਕਦਾ। ਬਾਕੀ ਜਿਹੜੀ ਗੱਲ ਰਹੀ, ਜਦੋਂ ਵੀਹ ਸੌ ਗਿਆਰਾਂ ਚ ਸਕੇਲ ਮਿਲੇ ਸੀਗੇ, ਉਦੋਂ ਸਾਡੇ ਸੂਬਾ ਪ੍ਰਧਾਨ ਜੀ ਮੋਰਗਨ ਸਾਹਿਬ ਸੀਗੇ। ਉਹਨਾਂ ਵੇਲੇ ਜਦੋਂ ਕਿੰਨੀਆਂ ਰੈਲੀ ਹੋਈ, ਕਿੰਨਾ ਸੰਘਰਸ਼ ਕੀਤਾ, ਆਪਾਂ ਗਿਆਰਾਂ ਦਾ ਸਕੇਲ ਲਏ ਨੇ। ਆਪਾਂ ਉਸੇ ਤਰ੍ਹਾਂ ਅੱਗੇ ਜਿਹੜੇ ਨੇ ਪਹਿਲਾਂ ਪੁਰਾਣੇ ਸਾਥੀ ਜਿੱਦਾਂ ਆਪਣੇ ਕੰਮ ਕਰਦੇ ਰਹੇ ਨੇ, ਮੇਰੀ ਬੇਨਤੀ ਆ ਆਪਾਂ ਉਹਨਾਂ ਨੂੰ ਉਹਨਾਂ ਨਾਲ ਸਲਾਹ ਕਰਕੇ ਆਪਣਾ ਜੋ ਏਕਤਾ, ਜੋ ਇਕੱਠ ਆ, ਆਪਾਂ ਉਹਨੂੰ ਵਧਾਈਏ, ਨਾ ਕਿ ਆਪਾਂ ਘਰੇ ਬੈਠੇ ਹੀ ਕਹਿ ਦਿੰਦੇ ਆ ਇਹ ਦੁਨੀਆ ਏਦਾਂ ਨਹੀਂ ਕਰਦੀ, ਇਹ ਦੁਨੀਆ ਏਦਾਂ ਨਹੀਂ ਕਰਦੀ। ਉਹ ਇੱਕ ਸਿਰਫ ਨਾ ਆਉਣ ਦਾ ਬਹਾਨਾ ਹੁੰਦਾ, ਹੋਰ ਕੋਈ ਨਹੀਂ ਗੱਲ ਹੁੰਦੀ। ਉਹਨੂੰ ਬੰਦੇ ਨੂੰ ਭੰਡ ਕੇ ਉਹਨੂੰ ਆਉਣ ਵੀ ਜਾਣਾ ਨਾ ਪਵੇ, ਉਹਨੂੰ ਮਾੜਾ ਕਹਿਣ ਲੱਗ ਜਾਂਦੇ ਆ। ਮਾੜਾ ਕਹਿਣਾ ਇੱਥੇ ਸਟੇਜ ਤੇ ਆ ਕੇ ਪਿੱਛੇ ਹੋ ਕੇ ਪੜਦੇ ਦੱਸ ਦਿਆ ਕਰੋ ਵੀ ਤੁਹਾਡੇ ਕਿਆ ਨੁਕਸ ਨੇ ਜੀ। ਬਾਕੀ ਮੈਂ ਆਪਣੇ ਸਿੱਖਿਆ ਵਿਭਾਗ ਵੱਲੋਂ ਬਤੌਰ ਸੂਬਾ ਪ੍ਰਧਾਨ ਪ੍ਰਧਾਨ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੇ ਸਾਥੀ ਜਦੋਂ ਕੋਈ ਅੱਗੇ ਜੋ ਵੀ ਤੁਸੀਂ ਐਕਸ਼ਨ ਦਓਗੇ, ਇਸ ਨਾਲੋਂ ਦੁੱਗਣੀ ਗਿਣਤੀ ਵਿੱਚ ਆਉਣਗੇ। ਇਹ ਸਾਡੀ ਹਜੇ ਪਹਿਲੀ ਵਾਰ ਸੀ, ਸਾਡੇ ਸਾਥੀਆਂ ਨੂੰ ਅੱਗੇ ਤੋਂ ਅਸੀਂ ਦੁੱਗਣੀ ਗਿਣਤੀ ਵੀ ਲਿਆਵਾਂਗੇ। ਇਹਨਾਂ ਨੂੰ ਕਹਿੰਦਾ ਹੋਇਆ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।